ਦੋ ਜਵਾਕਾਂ ਸਮੇਤ ਸੀਵਰੇਜ 'ਚ ਡਿੱਗਿਆ ਬੰਦਾ, ਦੇਖੋ ਕਿਵੇਂ ਮੌਕੇ ਤੇ ਪਈ ਕੂਕ ਰੌਲੀ, ਪੂਰੀ ਘਟਨਾ CCTV 'ਚ ਹੋ ਗਈ ਕੈਦ। ਤੁਸੀਂ ਵੀ ਦੇਖੋ ਰੂਹ ਕੰਬਾਊ ਵੀਡੀਓ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਇੱਥੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ, ਜਿੱਥੇ ਸੜਕ ਵਿਚਕਾਰ ਅਠਾਰਾਂ ਫੁੱਟ ਡੂੰਘਾ ਸੀਵਰੇਜ ਜਿਹੜਾ ਆ ਤਿਆਰ ਕੀਤਾ ਜਾ ਰਿਹਾ ਸੀ, ਪਰ ਉਸ ਦੇ ਉੱਤੇ ਕੋਈ ਢੱਕਣ ਨਹੀਂ ਰੱਖਿਆ ਗਿਆ ਸੀ ਤੇ ਇਹ ਵਿਅਕਤੀ ਆਪਣੇ ਦੋ ਨਿੱਕੇ ਨਿੱਕੇ ਨਿਆਣਿਆਂ ਨੂੰ ਸਕੂਲ ਤੋਂ ਘਰ ਵਾਪਸ ਲੈ ਕੇ ਜਾ ਰਿਹਾ ਸੀ। ਇਸੇ ਦਰਮਿਆਨ ਜਦੋਂ ਉੱਥੋਂ ਲੰਘਣ ਲੱਗਦਾ ਤਾਂ ਮਿੱਟੀ ਤੋਂ ਉਸਦਾ ਪੈਰ ਫਿਸਲ ਜਾਂਦਾ ਤੇ ਉਹ ਦੋਨੋਂ ਬੱਚਿਆਂ ਸਮੇਤ ਜਿਵੇਂ ਮੋਟਰਸਾਈਕਲ ਤੇ ਟੇਢਾ ਹੁੰਦਾ ਤਾਂ ਦੋਨੋਂ ਬੱਚਿਆਂ ਸਮੇਤ ਇਸ ਡੂੰਘੇ ਸੀਵਰੇਜ ਦੇ ਵਿੱਚ ਜਾ ਗਿਰਦਾ। ਮੌਕੇ ਤੇ ਲੋਕ ਇਕੱਠੇ ਹੁੰਦੇ ਨੇ। ਹਾਲਾਂਕਿ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਜਾਂਦਾ, ਪਰ ਪੂਰੀ ਘਟਨਾ ਜੋ ਤੁਸੀਂ ਦੇਖ ਰਹੇ ਹੋ ਇਹ ਵੱਡੀ ਲਾਪਰਵਾਹੀ ਹੈ। ਇਹਨਾਂ ਨਿੱਕੇ ਨਿੱਕੇ ਮਾਸੂਮ ਬੱਚਿਆਂ ਨਾਲ ਕੋਈ ਘਟਨਾ ਵੀ ਵਾਪਰ ਸਕਦੀ ਸੀ। ਦੋ ਜਵਾਕਾਂ ਸਮੇਤ ਸੀਵਰੇਜ 'ਚ ਡਿੱਗਿਆ ਬੰਦਾ, ਦੇਖੋ ਕਿਵੇਂ ਮੌਕੇ ਤੇ ਪਈ ਕੂਕ ਰੌਲੀ, ਪੂਰੀ ਘਟਨਾ CCTV 'ਚ ਹੋ ਗਈ ਕੈਦ। ਤੁਸੀਂ ਵੀ ਦੇਖੋ ਰੂਹ ਕੰਬਾਊ ਵੀਡੀਓ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਇੱਥੇ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ, ਜਿੱਥੇ ਸੜਕ ਵਿਚਕਾਰ ਅਠਾਰਾਂ ਫੁੱਟ ਡੂੰਘਾ ਸੀਵਰੇਜ ਜਿਹੜਾ ਆ ਤਿਆਰ ਕੀਤਾ ਜਾ ਰਿਹਾ ਸੀ, ਪਰ ਉਸ ਦੇ ਉੱਤੇ ਕੋਈ ਢੱਕਣ ਨਹੀਂ ਰੱਖਿਆ ਗਿਆ ਸੀ ਤੇ ਇਹ ਵਿਅਕਤੀ ਆਪਣੇ ਦੋ ਨਿੱਕੇ ਨਿੱਕੇ ਨਿਆਣਿਆਂ ਨੂੰ ਸਕੂਲ ਤੋਂ ਘਰ ਵਾਪਸ ਲੈ ਕੇ ਜਾ ਰਿਹਾ ਸੀ। ਇਸੇ ਦਰਮਿਆਨ ਜਦੋਂ ਉੱਥੋਂ ਲੰਘਣ ਲੱਗਦਾ ਤਾਂ ਮਿੱਟੀ ਤੋਂ ਉਸਦਾ ਪੈਰ ਫਿਸਲ ਜਾਂਦਾ ਤੇ ਉਹ ਦੋਨੋਂ ਬੱਚਿਆਂ ਸਮੇਤ ਜਿਵੇਂ ਮੋਟਰਸਾਈਕਲ ਤੇ ਟੇਢਾ ਹੁੰਦਾ ਤਾਂ ਦੋਨੋਂ ਬੱਚਿਆਂ ਸਮੇਤ ਇਸ ਡੂੰਘੇ ਸੀਵਰੇਜ ਦੇ ਵਿੱਚ ਜਾ ਗਿਰਦਾ। ਮੌਕੇ ਤੇ ਲੋਕ ਇਕੱਠੇ ਹੁੰਦੇ ਨੇ। ਹਾਲਾਂਕਿ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਜਾਂਦਾ, ਪਰ ਪੂਰੀ ਘਟਨਾ ਜੋ ਤੁਸੀਂ ਦੇਖ ਰਹੇ ਹੋ ਇਹ ਵੱਡੀ ਲਾਪਰਵਾਹੀ ਹੈ। ਇਹਨਾਂ ਨਿੱਕੇ ਨਿੱਕੇ ਮਾਸੂਮ ਬੱਚਿਆਂ ਨਾਲ ਕੋਈ ਘਟਨਾ ਵੀ ਵਾਪਰ ਸਕਦੀ ਸੀ।